ਉਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ ਠੀਕ ਆ ਉਹਨਾਂ ਦਾ ਸਮਾਨ ਸਪਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆ ਉਹਦੇ ਫੋਟੋ ਉਹਦੇ ਵਿੱਚ ਜੋਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਆ ਉਹਨਾਂ ਨੇ ਜਿੱਦੀ ਤੋਂ ਗੁਰੂ ਜੀ ਚੁੱਕੇ ਇਹ ਦੋ ਬਾਈਨ ਰੋਲਾ ਪੈਣਾ ਚੱਲੂ ਹੋਇਆ ਫੜਨੋਂ ਫੜਨੋਂ ਤੇ ਇੱਕ ਡੇਗਿਆ ਉਹਨੂੰ ਫੜਨ ਲੱਗੇ ਆ ਉਹਦੇ ਨਾਲ ਦੇ ਆਨੇ ਗੋਲੀਆਂ ਚਲਾਉਣੀਆਂ ਚੱਲੂ ਕਰਤੀਆਂ ਅੱਗੇ ਏਜੰਟਾਂ ਵੱਲੋਂ ਜਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੀ ਸ਼ੋਅ ਕਰੋ ਅਸ ਇਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16-17 ਲੱਖ ਦੇ ਕਰੀਬ ਰੁਪਇਆ ਇੱਦਾਂੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਰਫਰੀਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜੰਦੀ ਫਾਰ ਪੈਸੇ ਲਈ ਫਾਰਗਰ ਗੋਣ ਦੀ ਕੋਸ਼ਿਸ਼ ਕੀਤੀ। ਉਹ ਕੋਣ ਦੀ ਕੋਸ਼ਿਸ਼ ਕੀਤੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥੇ ਇੱਕ ਗੋਲੀ ਲੱਗੀ ਹੈ। ਮੇਰਾ ਨਾਮ ਸੁੰਦਰਪੀਰ ਸਿੰਘ ਹੈ, ਮੇਰਾ ਛੋਟਾ ਭਰਾ ਹੈ ਜਿਹਦੇ ਆ ਮਾਰਦਾਤ ਹੋਈ ਹੈ ਗੁੜੀ ਬੱਜੀ ਹੈ। ਮੈਨੂੰ ਫੋਨ ਆਇਆ ਸੀ ਇਹਦੇ ਨਾਲ ਮੁੰਡਾ ਹੁੰਦਾ ਹੈ ਠੀਕਾ ਹੋਟਲ ਹੀ ਉਹਦਾ ਫੋਨ ਆਇਆ ਸੀ ਪੇ ਸਟ੍ਰੈਸਰ ਹੋਇਆ ਵਾ ਪੀ ਬਾਅਦ ਚ ਜੋ ਮੈਂ ਮੌਕੇ ਵਾਰਦਾ ਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਨਾਲ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਹੀ ਅੱਗੋਂ ਠੀਕ ਐ ਤਿੰਨ ਆਈ ਥਿੰਕ ਤਿੰਨ ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਐ ਉਹਨਾਂ ਦੀ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਐ ਉਹਨਾਂ ਦਾ ਸਮਾਰਟਫੋਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆਇਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਐ ਉਹਨਾਂ ਨੇ ਸਿੱਧੀ ਉੱਤੇ ਗੋਲੀ ਚਲਾ ਦਿੱਤੀ ਸੀਸੀਸੀਡੀ ਵੀ ਫੁਟੇਜ ਨਿਕਲਦੀ ਪਈ ਆ ਉਹ ਦੇਖਣਗੇ ਦੇਖਾਂਗੇ ਜਿਹੜਾ ਬੰਦਾ ਕਿਹੜਾ ਨਹੀਂ ਬੰਦਾ ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤੇ ਹੈ ਹੀ ਚਲੋ ਉਹਨਾਂ ਦੀ ਆਈਡੈਂਟੀ ਮਿਲੀ ਜਾਵੇ ਕਿ ਜਿਹੜਾ ਹੋਟਲ ਤੇ ਰਹਿ ਰਹੇ ਬੰਦੇ ਜਿਹੜੇ ਜਿਨ੍ਹਾਂ ਨੂੰ ਮਿਲਣਾ ਆਏ ਸੀਗੇ ਮੰਗ ਕੀ ਕਰਦੇ ਹੋ ਬਾਈ ਤੁਸੀਂ ਮੰਗ ਆਹੀ ਆ ਜੀ ਜਿਹੜੀ ਉਹ ਚੀਜ਼ ਹੋਈ ਆ ਹਨਾ ਗਲਤ ਹੋਈ ਆ ਇਨਸਾਫ ਚਾਹੀਦਾ ਬਸ ਫੇਰ ਬੰਦੇ ਜਲਦ ਤੋਂ ਜਲਦ ਬੰਦੀ ਕਰਾਂਗੇ ਹਾਂਜੀ ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ ਇੱਥੇ ਮਜੀਠਾ ਰੋਡ ਤੇ ਜੇਕੇ ਹੋਟਲ ਹੈ ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ ਜਦੋਂ ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਉਤਰਾਖੰਡ ਦਾ ਰਹਿਣ ਵਾਲਾ ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੁਹਾਲੀ ਇਹਨਾਂ ਨੇ ਅੱਗੇ ਜੋ ਆਪਣੇ ਉਤਰਾਖੰਡ ਦੇ ਹੀ ਨੌਜਵਾਨਾਂ ਨੂੰ ਜਿਹਨਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ ਚ ਇਸ ਟਾਈਮ ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀਬ 25 ਲੱਖ ਦੇ ਵਿੱਚ ਗੱਲ ਹੋਈ ਸੀ ਅੱਜ ਜਦੋਂ ਇਹਨਾਂ ਨੇ ਜੋ ਲੜਕੀਆਂ ਡੈਲੀ ਭੇਜੀ ਹੋਈ ਸੀਗੇ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੀ ਸ਼ੋਅ ਕਰੋ ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16 17 ਲੱਖ ਦੇ ਕਰੀਬ ਰੁਪਇਆ ਇੱਧਰ ਨੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋ ਰਹੇ ਹੈ ਇਹਨਾਂ ਚਾਰ ਲੜਕੀਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਅਕਾਊਂਟ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜੰਦੀ ਪੈਸੇ ਲਗੇ ਫਰਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਤੇ ਉਸ ਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥ ਤੇ ਇੱਕ ਗੋਲੀ ਲੱਗੀ ਹੈ ਹੁਣ ਅਸੀਂ ਮੁਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫਆਰ ਰਜਿਸਟਰ ਕਰ ਰਹੇ ਹਾਂ ਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਸਰ ਬੰਦੇ ਡਿਫਾਈਡ ਹੈ ਜੀ ਜੋ ਇਹਨਾਂ ਨੂੰ ਜਾਣਦਾ ਵਾ ਜਿਸ ਦਾ ਨਾਮ ਰਵਿੰਦਰ ਸਿੰਘ ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਣਪਛਾਤੇ ਨੇ ਜੀ ਸਰ ਜਲਦੀ ਅਰੈਸਟ ਹੋਏਗੇ ਬਿਲਕੁਲ ਜੀ ਕੋਸ਼ਿਸ਼ ਪੂਰੀ ਹੈ ਟੀਮ ਸਾਡੀਆਂ ਲੱਗੀ ਹੋਈਆਂ ਹਨ ਟੀਮਸ ਗਈਆਂ ਹੋਈਆਂ ਹਨ ਅਰੈਸਟ ਕਰਨ ਵਾਸਤੇ ਤੇ ਕੋਸ਼ਿਸ਼ ਸਰਾਂ ਨਾਮ ਰਮਨ ਰੂਪ ਤਿੰਨ ਮੁੰਡੇ ਆਏ ਆ ਅੰਡੀ ਇਮੀਗ੍ਰੇਸ਼ਨ ਆ ਰਹੇ ਆ ਆਪਾਂ ਤੇ ਰੂਮ ਚ ਗਏ ਆ ਰੂਮ ਤੋਂ ਬਾਈਨ ਰੋਲਾ ਪੈਣਾ ਚાલુ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਤੇ ਆਣੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਤੇ ਮੇਰੇ ਹੱਥ ਤੇ ਵੱਜ ਗਈ ਆ ਇਹ ਕਿਹੜੀ ਜਗ੍ਹਾ ਦੀ ਗੱਲ ਹੋਈ ਹੈ ਜੇਕੇ ਹੋਟਲ 9:00 ਵਜੇ ਦਾ ਵਕਤ ਹੈ 6 6. ਕੋਈ ਬੰਦੇ ਦੀ ਪਛਾਣ ਹੋएगी ਕਿਹੜੇ ਬੰਦੇ ਸੀਗੇ? ਮੈਨੂੰ ਨਹੀਂ ਪਤਾ। ਤੁਸੀਂ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ? ਹਾਂਜੀ। ਮੰਗ ਕੀ ਕਰਦੇ ਹੋ ਭਾਜੀ ਤੁਸੀਂ? ਹਾਂ। ਠੀਕ ਹੋ ਜਾ। ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ? ਹਾਂਜੀ ਘਟਾਈ ਆ ਇਹ। ਠੀਕ। ਭੰਗਤ ਕਾ ਤੁਹਾਡੀ ਕੋ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ? ਨਹੀਂ ਭਾਜੀ। ਮੈਂ ਦੇ ਉੱਥੇ ਮੈਨੇਜਰ ਲੱਗਾਂ ਜੌਬ ਕਰਦਾ ਨਹੀਂ। ਕਿੰਨੇ ਸਾਲਾਂ ਤੋਂ ਤੁਸੀਂ ਉਹ ਜਗ੍ਹਾ ਤੇ ਜੌਬ ਕਰਦੇ? ਮੈਨੂੰ ਇਹੀ ਹੋ ਗਏ 3-4 ਮਹੀਨੇ ਹੋ ਗਏ ਉੱਥੇ ਹਾਂ ਜੀ ਮੌਕੇ ਤੇ ਕੁੜੀ ਸਾਈ ਸੀ ਹਾਂ ਜੀ ਮੌਕੇ ਤੇ ਪਤਾ ਨਹੀਂ ਜੀ